ਕਾਛੀਏ ਕਾਲ ਜੀ ਸਾਰਿਆਂ ਨੂੰ ਮੈਂ ਤੁਹਾਡੀ ਆਪਣੀ ਸੁਣਨਦਾ ਤੇ ਸਾਡੀ ਫਿਲਮ ਆ ਰਹੀ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ 11 ਅਕਤੂਬਰ ਨੂੰ ਤੇ ਗੈਸ ਕਰੋ ਮੈਂ ਇਸ ਟਾਈਮ ਕਿੱਥੇ ਹੋਊਂਗੀ ਅਸੀਂ ਇਸ ਟਾਈਮ ਹੈ ਹੀ ਟਰੱਕ ਚਾ ਤੇ ਆ ਪਿੱਛੇ ਤੁਹਾਨੂੰ ਪੋਸਟਰ ਵੀ ਦੇਖ ਜਾਣਗੇ ਤੇ ਆਜੋ ਇਕੱਠੇ ਹੀ ਸਫ਼ਰ ਕਰਦੇ ਆ ਆਓ ਜੀ ਮਾਰੋ ਸੱਜੇ ਪਾਸੇ ਆਓ ਜੀ ਕਲੱਚ ਦਬੋ ਜੀ ਇਹ ਪੂਰੀ ਜਾਨ ਲੱਗਦੀ ਐ ਕਲੱਚ ਦੱਬ ਲੱਗਿਆ ਬੰਦ ਹੋ ਗਿਆ ਜੀ ਰੇਸ ਤੇ ਮਾਰਾ ਖੜਾ ਤੇ ਬਿਲਕੁਲ ਕਲੱਚ ਦੱਬੋ ਵਸਰ ਹੋ ਜੀ ਚਲੋ ਚਲੋ ਜੋ ਰੇਸ ਦੋ ਰੇਸ ਦੋ ਰਸ ਦੋ ਰੇਸ ਘਟਾ ਲਓ ਥੋੜੀ ਜਿਹੀ ਸ਼ੁਰੂ ਕਰ ਲਓ ਕੋਲਾ ਕੇ ਲੈਣਾ ਉਪਰ ਤਾਂ ਕਿ ਜਦੋਂ ਗੱਡੀ ਸਲੋਰ ਹੋਊਗੀ ਸੈਂਟਰ ਚ ਕਰਦੇ ਨੇ ਸੈਂਟਰ ਦੇ ਆਪ ਲੇਕਿਨ ਉਹ ਗੱਡੀਆਂ ਟੱਕ ਲਈ ਆਪਾਂ ਕਰਦੇ ਆ ਜ਼ਿੰਦਗੀ ਨੇ ਵੈਸੇ ਔਖੀ ਹੈ ਲੈ ਕਾਕੇ ਡਰਾਈਵਰ ਨੂੰ ਹੁਣ ਪਤਾ ਲੱਗ ਰਿਹਾ ਹੈ ਬੜਾ ਔਖਾ ਸਟੀਅਰਿੰਗ ਵੀ ਬੜਾ ਭਾਰਾ ਹੈ ਇਹਨਾਂ ਦੇ ਤੇਦਾ ਗੱਡੀ ਮਿਲ ਗਈ ਲੈ ਲਓ ਵੇਖ ਲਿਆ ਤੁਸੀਂ ਸਾਰਿਆਂ ਨੇ ਤੇ ਗਾਣਾ ਵੀ ਆ ਗਿਆ ਸਾਡਾ ਪਾਰਲਰ ਤੇ ਕਰ ਰਹੇ ਤੁਸੀਂ ਬਹੁਤ সাপোর্ট ਕਰ ਰਹੇ ਥੈਂਕ ਯੂ ਵੈਰੀ ਵੈਰੀ ਮੱਚ ਆਈ ਹੋਪ ਆਮ ਕਾਟੇਪਲ ਤੋਂ ਮੇਰੀ ਬਾਤ ਹੋਣੀ ਹੋਵੇਗੀ ਤੁਹਾਨੂੰ ਤੇ ਇੱਧਰ ਲੱਗ ਰਿਹਾ ਮੈਂ ਝੂਠ ਬੋਲ ਰਹੀ ਐ ਵੀ ਖੜੀ ਘੜੇ ਘੜੇ ਜਿੱਦ ਕਿ ਤੇ ਆ ਕਰੀ ਜਾ ਰਹੀ ਹੈ ਤਾਂ ਕੋਈ ਗੱਲ ਨਹੀਂ ਹੈ। ਵੋਏ ਇਹਦਾ ਬੈਕ ਕੈਮਰਾ ਕਿਥੋਂ ਦਾ? ਆਈ ਡੋਟ ਨੋਅਰ ਬੈਕ ਕੈਮਰਾ ਕਿਥੋਂ ਆਏਗਾ। ਓਕੇ ਚਲ ਗਿਆ। ਆਪਾ ਆਪੀ ਆਪੀ ਮੋਰਲ ਫੋੜ ਦੇਣ ਤੋਂ ਕਰ ਲਵਣੀ ਮਰ ਮੋਰ ਸ਼ਾਟ ਵਨ ਮੋਰ ਸ਼ਾਟ ਮੈਨਾਂ ਕੰਮ ਕਰ ਰਹੇ ਆ ਪ੍ਰੋਮੋਸ਼ਨ ਵੀ ਕਰ ਰਹੇ ਆ ਆ ਹਾ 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 ਆਹ ਨਹੀਂ ਸਰਕ ਰੇਕ ਪ੍ਰੋਮੋਸ਼ਨ ਨਾਲ ਨਾਲ ਚੱਲਦਾ ਉਹਰੇ ਪੈਰ ਚੱਕ ਲੈ ਤੇ ਗੱਡੀ ਅੱਗੇ ਪਾਸ ਕਰ ਕਾ ਲੋ ਕਾ ਲੋ ਤੇਜ਼ ਕਰ ਲਓ ਕਰ ਲਓ ਕਰ ਲਓ ਨਹੀਂ ਆ ਬਸ ਘਬਰ ਹੋਣਾ ਹੈ ਦੇਖ ਕੇ ਕਰਕੇ ਮੋੜ ਦਿਓ ਮੈਂ ਜਦੀ ਟੈਂਸ਼ਨ ਨਹੀਂ ਲੈਣੀ ਮੇਰਾ ਰਾਖਾ ਕਰਦੀ ਆਲਾ ਮੈਨੂੰ ਮੈਂ ਲੈ ਲੈ ਛੱਡਿਆ ਹੀ ਨਹੀਂ ਮੋੜ ਲਾਉਂਦੇ ਗੱਲ ਬੇਟੀ ਹੋ ਗਏ ਤੁਸੀਂ ਕੀ ਕਰੇ ਉਹ ਲੈ ਕਾਈ ਹੋ ਦੇ